ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਵੀ ਮੰਮਾ ਨੂੰ ਥੋੜੀ ਜਿਹੀ ਪ੍ਰੋਬਲਮ ਜਿਹੜੀ ਦੱਸੀ ਗਈ ਹੈ ਨਾ, ਮੰਮੀ ਕਹੀ ਗਏ ਵੀ ਆਪਰੇਟ ਕਰਾਉਣਾ ਹੀ ਕਰਾਉਣਾ। ਨਾਨੀ ਵੀ ਬਹੁਤ ਭਖੇ, ਨਾਨੀ ਕਹਿੰਦੇ ਤੁਸੀਂ ਦਿਖਾਉਂਦੇ ਨਹੀਂ, ਮਾਸੀ ਵੀ, ਸਾਰੀਆਂ ਕਾਫੀ ਜਾਣਿਆਂ ਦੇ ਫੋਨ ਵੀ ਆਏ, ਠੀਕ ਹੈ। ਫਿਰ ਅੱਜ ਮੈਂ ਚੱਲੀ ਹਾਂ ਜੀ ਦਵਾਈ ਦਵਾਉਣ, ਠੀਕ ਹੈ। ਦੇਖਦੇ ਹਾਂ ਕੀ ਕੁਝ ਕਹਿੰਦਾ ਡਾਕਟਰ। ਵੈਸੇ ਤਾਂ ਪੋਜ਼ਿਟਿਵ ਮੈਨੂੰ ਤਾਂ ਲੱਗਦਾ ਵੀ ਸਭ ਕੁਝ ਠੀਕ ਹੀ ਹੋਊਗਾ, ਕੁਝ ਸੋਚਣ ਦੀ ਲੋੜ ਹੀ ਨਹੀਂ, ਠੀਕ ਆ। ਚਲੋ ਫਿਰ ਹੁਣ ਚੱਲਦੇ ਆਂ ਆਪਾਂ ਨਾਲ ਦੀ ਨਾਲ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਦੇਖੀ ਚੱਲਿਓ ਤੁਸੀਂ ਵੀ ਕੀ ਕੁਝ ਹੁੰਦਾ। ਅਸੀਂ ਇੱਕ ਵਾਰੀ ਤਾਂ ਡਾਕਟਰ ਕੋਲ ਜਾ ਆਏ ਜੀ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਦੋ ਕੁ ਲਿਖੇ ਆ ਆਪਣੇ ਬਲੱਡ ਟੈਸਟ ਤੇ ਯੂਰਿਨ ਦਾ ਟੈਸਟ, ਉਹ ਕਰਵਾਉਣਾ ਆ ਡਾਇਗਨੋਸਟਿਕ ਸੈਂਟਰ ਦੇ ਵਿੱਚ, ਠੀਕ ਹੈ, ਕਲੀਨਿਕ ਲੈਬੋਰਟਰੀ। ਚੱਲਦੇ ਆ ਜੀ ਹੁਣ ਅੰਦਰ, ਫਿਰ ਆਪਾਂ ਮੰਮੀ ਦੇ ਜਿਹੜਾ ਟੈਸਟ ਹੋਣਾ ਹੈ ਕਰਵਾਨੇ ਆ ਜੀ। ਲੱਗਿਆ ਜੀ ਹੁਣ ਸੁਖਬੀਰ ਕੌਰ ਲੱਗਿਆ ਜੀ ਹੁਣ ਸਾਡਾ ਯੂਰਿਨ, ਸੌਰੀ, HB test ਹੋਣ। ਦੇਖਦੇ ਆ ਕਿੰਨਾ ਕੁ ਕਿਆ ਕੁਝ ਆ। ਰਿਪੋਰਟ ਨਾਲੇ ਮਿਲ ਜੂ। Okay, done. ਹਾਂ, 44 ਹੈ। ਕਰ। ਥਾਇਰਾਇਡ ਦੀ ਰਿਪੋਰਟ ਤਾਂ ਨਹੀਂ ਅੱਜ ਮਿਲਦੀ, ਕੱਲ ਨੂੰ ਮਿਲੂ ਥਾਇਰਾਇਡ ਦੀ। ਚੱਲ ਤੂੰ ਦੇ ਦੀਂ ਕੱਲ ਨੂੰ। ਮੈਨੂੰ ਤੂੰ ਵੀ ਢਿੱਲਾ ਜਿਹਾ ਹੀ ਲੱਗਦਾ, ਜ਼ੁਕਾਮ, ਬੁਖਾਰ।
ਇਨਫੈਕਸ਼ਨ ਹੀ ਹੋ ਗਿਆ ਥੋੜੀਆਂ ਹੋਣ ਲੱਗ ਗਈ ਨਾ।
ਲੱਭਦੀ ਨਹੀਂ ਵੇਨ।
ਇੱਧਰ ਤਾਂ ਬਹੁਤ ਜਲਦੀ ਲੱਭਦੀ।
ਦੇਖੀ ਕਿਤੇ ਵੇਨ ਖੋ, ਬਿਨਾਂ ਵੇਨ ਤੋਂ ਹੀ ਫਿਰਦੇ ਅਸੀਂ। ਵਾਹਿਗੁਰੂ। ਕੱਢ ਲੈ। ਮੈਨੂੰ ਖੂਨ ਘੱਟੇ ਲੱਗਦਾ। ਅੱਛਾ, ਕਰ ਲਓ। ਆ ਗਈ ਜੀ ਰਿਪੋਰਟ। ਉਹ ਆਇਆ ਕਿ ਰਿਪੋਰਟ ਚ ਮਾੜਾ ਮੋਟਾ?
ਠੀਕ ਹੈ ਜੀ, ਯੂਰਿਨ ਚ ਇਨਫੈਕਸ਼ਨ।
ਯੂਰਿਨ ਚ ਇਨਫੈਕਸ਼ਨ ਹੈ ਤੇ ਆਪਣਾ HB ਪੂਰਾ ਹੈ। ਠੀਕ, ਬਹੁਤ ਠੀਕ ਹੈ। ਸੋ ਆਹ ਰਿਪੋਰਟਾਂ ਹੈ ਜੀ, ਠੀਕ ਹੈ। ਆਹ ਸਾਨੂੰ HB ਤੇ ਯੂਰਿਨ ਦੀ ਲਿਖ ਕੇ ਦਿੱਤੀ ਸੀਗੀ ਉਹਨਾਂ ਨੇ। ਡਾਕਟਰ ਸ਼ਸ਼ੀ ਦੇ ਕੋਲ ਗਏ ਸੀਗੇ ਅਸੀਂ, ਹੁਣ ਫੇਰ ਜਾਵਾਂਗੇ, ਉਹਨਾਂ ਨੂੰ ਦਿਖਾ ਕੇ ਆਵਾਂਗੇ ਵੀ ਲੋ ਜੀ, ਰਿਪੋਰਟਾਂ ਆਪਣੀਆਂ ਠੀਕ ਹੈ, ਯੂਰਿਨ 'ਚ ਥੋੜੀ ਜਿਹੀ ਪ੍ਰੋਬਲਮ ਦੱਸੀ ਗਈ ਹੈ ਜੀ। ਠੀਕ ਹੈ, ਫਿਰ ਬਣੇ ਰਹੋ ਵੀਡੀਓ ਦੇ ਨਾਲ, ਚੱਲਦੇ ਹਾਂ। ਇਹ ਹੈ ਜੀ ਜਿਹੜਾ ਸ਼ਸ਼ੀ ਨਰਸਿੰਗ ਹੋਮ, ਸਪੈਸ਼ਲੀ ਗਾਇਨਿਕ।
ਸਭ ਦੀ ਜਿਹੜੀ ਦੇਖਦੇ ਆ, ਠੀਕ ਹੈ। ਇੱਥੇ ਇਹਨਾਂ ਦਾ ਕਲੀਨਿਕ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ। ਅੰਦਰ ਤਾਂ ਵੀਡੀਓ ਬਣਾਉਣੀ ਥੋੜੀ ਜਿਹੀ ਅਲਾਉਡ ਨਹੀਂ ਹੈਗੀ, ਤਾਂ ਇਸ ਕਰਕੇ ਇੱਥੇ ਹੀ ਆਪਾਂ ਸਟਾਪ ਕਰਦੇ ਹਾਂ। ਸਾਹਮਣੇ ਬੈਠੇ ਆ ਜੀ, ਠੀਕ ਹੈ, ਅੰਦਰ ਡਾਕਟਰ। ਦੇਖਦੇ ਹਾਂ ਹੁਣ ਜਦੋਂ ਮੰਮੀ ਬਾਹਰ ਆਊਗੀ ਤਾਂ ਕੀ ਕੁਝ ਕਹਿੰਦੇ ਆ ਉਹ ਜਾਣੇ। ਉਦੋਂ ਤੱਕ ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਬਾਬਾ ਜੀ ਕਰੇ ਸਭ ਪੋਜ਼ਿਟਿਵ ਹੀ ਹੋਵੇ। ਕਹਿੰਦੇ ਫਿਰ ਅੰਦਰ
ਠੀਕ ਹੈ।
ਫੇਰ ਪਾਪਾ ਦੀ ਗੱਲ ਸਹੀ, ਅਸੀਂ ਗਲਤ, ਅਸੀਂ ਗਲਤ, ਪਾਪਾ ਸਹੀ।
ਫਿਰ ਡਾਕਟਰ ਨੂੰ ਦਿਖਾਉਣਾ ਜ਼ਰੂਰੀ ਆ।
ਸੋ ਉਹਨਾਂ ਨੇ ਕਿਹਾ ਜੀ ਰਸੌਲੀਆਂ ਦਾ ਕੋਈ ਆਪਰੇਟ ਨਹੀਂ ਹੋਣਾ, ਠੀਕ ਆ, ਕਿਉਂਕਿ ਵੀ ਉਹ ਅੱਗੇ ਨਾਲੋਂ ਘਟੀਆਂ ਏ, ਵਧੀਆਂ ਨਹੀਂ ਹੈਗੀਆਂ। ਉਹਨਾਂ ਨੇ ਸਾਨੂੰ ਥੋੜਾ ਜਿਹਾ ਡਾਂਟ ਵੀ ਦਿੱਤਾ, ਕਹਿੰਦੇ ਤੁਸੀਂ ਆਪਣਾ ਦਿਮਾਗ ਤਾਂ ਲੜਾਓ, ਤੁਸੀਂ ਦੇਖੋ ਰਿਪੋਰਟਾਂ ਚੈੱਕ ਕਰੋ ਪੁਰਾਣੀਆਂ ਤੇ ਨਵੀਆਂ। ਤੇ ਫਿਰ ਅਸੀਂ ਚੈੱਕ ਕੀਤੀਆਂ, ਫਿਰ ਉਹਦੇ ਵਿੱਚ ਕੀਤਾ ਪਤਾ, ਥੋੜਾ ਜਿਹਾ ਦੇਖਿਆ, ਦਿਮਾਗ ਜਿਹਾ ਖੋਲ੍ਹਿਆ ਆਪਣਾ, ਲੱਗ ਗਿਆ ਪਤਾ। ਤਾਂ ਹੀ ਕਹਿੰਦੇ ਹੁੰਦੇ ਦਿਮਾਗ ਥੋੜਾ ਜਿਹਾ ਲਾਉਣਾ ਚਾਹੀਦਾ। ਚਲੋ ਕੋਈ ਗੱਲ ਨਹੀਂ। ਫਿਰ ਕਹਿੰਦੇ ਵੀ ਕੋਈ ਆਪਰੇਟ ਕਰਵਾਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ, ਘਟ ਰਹੀਆਂ ਏ, ਵੱਧ ਨਹੀਂ ਰਹੀਆਂ, ਤਾਂ ਇਸ ਕਰਕੇ ਥੋੜੀ ਜਿਹੀ ਮਾੜੀ ਮੋਟੀ ਵੀਕਨੈਸ ਆਉਂਦੀ ਰਹਿਣੀ ਇਹਦੇ ਵਿੱਚ, ਤਾਂ ਦਵਾਈਆਂ ਦੇ ਰਹੇ ਆ। ਤੇ ਯੂਰਿਨ ਦੀ ਥੋੜੀ ਜਿਹੀ ਪ੍ਰੋਬਲਮ ਦੱਸੀ ਆ, ਕਹਿੰਦੇ ਦੱਬ ਕੇ ਪਾਣੀ ਪੀਓ, ਠੀਕ ਹੋ ਜੂਗੀ, ਕੋਈ ਗੱਲ ਨਹੀਂ। ਬਾਕੀ ਦਵਾਈਆਂ ਦੇਤੀਆਂ। ਇੱਧਰ ਮੰਮੀ ਅੰਦਰ ਆਪਣਾ ਮੈਡੀਕਲ ਸਟੋਰ ਦੇ ਵਿੱਚ ਲੈ ਰਹੇ ਆ। ਚਲੋ ਜੀ ਫਿਰ ਠੀਕ ਆ, ਕੁਝ ਹੋਰ ਵੀ ਤੁਹਾਨੂੰ ਦਿਖਾਣੇ ਐਡ ਕਰਕੇ। ਪਹੁੰਚ ਗਏ ਜੀ ਘਰ। ਮੰਮੀ ਨੇ ਸਮਾਨ ਫੜਾਤਾ ਸਾਰਾ ਮੈਨੂੰ।
ਲੈ ਆ।
ਚਲੋ ਪਹੁੰਚ ਗਏ।
ਅਸੀਂ ਪਹੁੰਚ।
ਦੇਖ ਤਾਂ ਲੋ ਬਾਕੀ ਪਾਰਟੀ ਮੈਂਬਰ ਹੈਗੇ ਕਿੱਥੇ ਆ। ਪਹਿਲਾਂ ਆਹ ਤਾਂ ਫੜੋ, ਮੇਰੇ ਤੇ ਬੋਤਲ ਗਿਰ ਜਾਣੀ। ਹਾਂ ਮੰਮੀ, ਮਾਸੀ, ਮਾਸੀ। ਹੱਦ ਹੈ। ਹਾਂ ਫਿਰ ਦੇ ਚਲੋ ਪਾਪਾ ਨੂੰ ਦਿਖਾ ਦਿਓ ਰਿਪੋਰਟਾਂ, ਫੜੋ ਫਿਰ ਗਾਲਾਂ ਖਾਈਏ ਪਾਪਾ ਤੇ ਮਾੜੀ ਜੀਆਂ ਸਵਾਦ ਜੀਆਂ। ਪਾਪਾ ਸਵਾਦ ਜਿਹੀਆਂ ਗਾਲਾਂ ਕੱਢ ਦੋ।
ਰਾਤੇ ਕੱਢਣੀ ਨਾ ਸਵਾਦ ਦੀਆਂ ਬਸ ਤੁਸੀਂ ਤੰਦਰੁਸਤ ਚਾਹੀਦੇ ਹੋ ਬਸ।
ਪਹਿਲਾਂ ਪੁੱਛ ਤਾਂ ਲੋ ਕਿਆ ਬਣਿਆ।
ਮੈਂ ਕਿਹਾ ਪੁੱਛਣਾ, ਬਸ ਹੁਣ ਡਾਕਟਰ ਨੂੰ ਦਿਖਾਇਆ ਤੁਸੀਂ, ਠੀਕ ਹੈ ਬਸ, ਓਕੇ ਰਿਪੋਰਟ ਹੋ ਗਈ।
ਤੁਸੀਂ ਵੀ ਪੁੱਛੋ, ਤੁਹਾਡੇ ਪੁੱਛਣ ਨਾਲ ਮੰਮੀ ਨੇ ਹੋਰ ਜ਼ਿਆਦਾ ਠੀਕ ਹੋ ਜਾਣਾ।
ਹਾਂ, ਮੈਂ ਕਿਹਾ ਪੁੱਛਣਾ ਆ ਦੇਤੀ ਦਵਾਈ, ਬਸ ਠੀਕ ਹੈ।
ਪੁੱਛੋ।
ਕੱਲ੍ਹ ਮੈਂ ਦੱਸਦਾ ਤੁਹਾਨੂੰ ਕਿਆ ਦਿੱਤਾ ਉਹਨੇ।
ਕਾਨੂੰ ਇਹ ਦਿਖਾਉਣਾ ਸਰ।
ਲੈ ਖਾਣੇ ਜੀ ਖਾਣਾ ਸੀ ਹੁਣੀ ਦੱਸ ਦੇਣਾ, ਦੇਖਿਓ।
ਇਹ ਤੇ ਪਿਆਰ ਹੋਣਾ ਇਹਨੇ ਮੇਰੇ ਤੇ।
ਨਾਲੇ ਹੱਸੀ ਜਾਂਦੀ ਹੈ।
ਦਰਦ ਦੀ ਗੋਲੀ ਜਿੱਕਣਾ ਮਰਜ਼ੀ ਖਾਈ ਜਾਂਦੀ, ਜਿਹੜੀ ਪਈਆਂ ਦੀ ਉਰੇ।
ਲੈ ਲੈ।
ਇਨਫੈਕਸ਼ਨ ਦੀ, ਇਨਫੈਕਸ਼ਨ ਵਾਲੀ ਦਰਦ ਦੀਆਂ ਦੇ ਕੇ ਤੋਰਤੀ ਗੋਲੀ।
ਸੱਚੀ ਗੱਲ ਆ, ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਤੁਸੀਂ ਦੋਹੇ ਰਿਪੋਰਟਾਂ ਕੰਪੇਅਰ ਕਰਕੇ ਦੇਖਦੇ, ਠੀਕ ਆ, ਵੀ ਕੰਮ ਵਧਿਆ ਜਾਂ ਘਟਿਆ ਏ।
ਹਾਂ। ਹਾਂ। ਹਾਂ।
ਵੀ ਕੰਮ ਤੁਹਾਡਾ ਘਟਿਆ ਏ, ਵਧਿਆ ਨਹੀਂ ਹੈਗਾ। ਵੀ ਜੇ ਵੱਧਦਾ ਫਿਰ ਆਪਾਂ ਕੋਈ ਅਗਲਾ ਪ੍ਰੋਸੈਸ ਸੋਚਦੇ, ਠੀਕ ਨਹੀਂ ਜੀ ਗੱਲ?
ਅੱਛਾ।
ਵੀ ਤੁਹਾਡਾ ਕੰਮ ਘਟਿਆ ਤਾਂ ਇਸ ਕਰਕੇ ਤੁਹਾਨੂੰ ਕਾਸੇ ਚੀਜ਼ ਦੀ ਲੋੜ ਹੀ ਨਹੀਂ ਹੈਗੀ।
ਹਾਂ।
ਫਿਰ ਆ ਤਾਂ ਯੂਰਿਨ ਦਾ ਥੋੜਾ ਜਿਹਾ ਟੈਸਟ ਕਰਵਾਇਆ ਤਾਂ ਉਹਦੇ 'ਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਕਹਿੰਦੇ ਆ ਦਵਾਈ ਖਾਓ, ਤੁਹਾਡਾ ਜਮੇ ਠੀਕ ਹੋ ਜਾਣਾ।
ਚਲ ਠੀਕ ਹੋ ਜੂਗੀ ਕਹਿ ਤਾ ਉਹਨਾਂ ਨੇ ਜਾਣੀ।
ਹਾਂ।
ਹੁਣ ਇਹ ਖੁਸ਼ ਆ ਬਸ, ਹੁਣ ਮੈਨੂੰ ਐਂ ਦੱਸ ਪਹਿਲਾਂ।
ਮੰਮੀ ਖੁਸ਼ ਆ?
ਮਨ ਜੱਸੀ ਲੈ ਕੇ ਜੱਸ ਠੀਕ ਆ।
ਨਹੀਂ, ਇਹਨੇ ਖੁਸ਼ ਪਤਾ ਕਰਨਾ, ਮੇਰਾ ਤਾਂ ਆਪਰੇਸ਼ਨ ਕਰਾਓ ਜੀ, ਮੈਂ ਤਾਂ ਤਾਂ ਖੁਸ਼ ਹਾਂ।
ਨਹੀਂ।
ਦੇਖਦੇ ਹਾਂ ਹੁਣ ਜੇ ਮੈਂ ਠੀਕ ਰਹੀ ਤਾਂ ਇਹ ਨਹੀਂ ਦੁਬਾਰਾ ਟੈਸਟ ਕਰੂੰਗੀ।
ਨਹੀਂ, ਮੰਮੀ ਨੂੰ ਜ਼ਿਆਦਾ ਤਾਂ ਐਂ ਤਾਂ ਵੀ ਪਾਪਾ ਦਵਾਈ ਦਵਾ ਕੇ ਲੈ ਕੇ ਆਉਂਦੇ, ਠੀਕ ਹੈ।
ਯਾਰ ਲੈ,
ਹਾਂ।
ਇਹਦੇ ਪਰ ਜਾਈ ਜਾਂਦੀ ਹੈ, ਇਹਨੇ ਕਿੱਥੇ ਮੈਨੂੰ ਦਵਾਉਣੀ।
ਉਹਨੇ ਹੀ ਭੇਜਿਆ ਤਾਂ ਵੀ ਜਾਇਓ ਦਵਾਈ ਲੈ ਆਓ।
ਕੁਛ ਵੀ ਨਹੀਂ ਹੈਗਾ, ਰਿਪੋਰਟ ਵਿੱਚ ਵੀ ਕਿਹਾ ਹੈ, ਕੁਛ ਵੀ ਨਹੀਂ ਹੈਗਾ।
ਮਾਮੂਲੀ ਜਿਹੀ ਗੱਲ ਆ।
ਨਾ ਹੋਏ ਨਾਲ ਦਾ।
ਉਹਨਾਂ ਨੇ ਫੇਰ ਵੀ ਕਿਹਾ ਪਾਣੀ ਦੱਬ ਕੇ ਪੀਓ ਭਾਈ, ਸਹੀ ਹੋ ਜਾਣਾ, ਤੁਹਾਨੂੰ ਤਾਂ ਦਵਾਈਆਂ ਦੀ ਵੀ ਲੋੜ ਨਹੀਂ।
ਮੈਂ ਜਦ ਉਹਦੇ ਤੁਰਨਾ ਤਾਂ ਸੁਣ, ਜਦ ਇੱਥੇ ਕਹਿੰਦੇ ਦਰਦ ਦੀ ਦਵਾਈ ਦੇ ਦਿਓ, ਮੈਨੂੰ ਆਏ ਹੁੰਦਾ, ਮੈਨੂੰ ਕਹਿੰਦਾ ਦੋ ਗਲਾਸ ਪਾਣੀ ਦੇ ਪੀ ਉੱਠ ਕੇ।
ਨਹੀਂ ਪਤਾ ਕਿਆ ਜੈਸਮੀਨ, ਉਹ ਸੱਚੀ ਗੱਲ ਕਹੀ ਹੈ ਕਿਸੇ ਨੇ ਬਈ ਨਾ, ਜੇ ਆਪਣੀ ਪਤਨੀ ਦਾ ਕੋਈ ਦੁਖਦਾ, ਬੰਦੇ ਦਾ ਸਿਰ ਦੁਖਣ ਲੱਗ ਜਾਂਦਾ। ਜੇ ਦੂਜੀ ਪਤਨੀ ਦਾ ਦੁਖਦਾ, ਬੰਦੇ ਦਾ ਸਾਰਾ ਕੁਛ ਹਟ ਜਾਂਦਾ ਹੈ। ਪੁੱਛਣ ਲੱਗ ਜਾਂਦਾ ਉਹਨੂੰ, ਹਾਂ ਤੇਰਾ ਕਿਆ ਦੁਖਦਾ ਹੈ, ਆਏਂ ਦੁਖਦਾ ਤੇਰਾ, ਆਏਂ ਦੁਖਦਾ, ਆਪਣੀ ਗੱਡੀ ਮਰਾ
ਨਹੀਂ, ਹੁਣ ਕਹਿਣ ਦਾ ਭਾਵ ਆਏ ਪਾਪਾ ਨੂੰ ਦੂਸਰਾ ਵਿਆਹ ਕਰਾਉਣਾ ਚਾਹੀਦਾ।
ਨਾ, ਹੋਰ ਕੋਈ ਜਨਾਨੀ ਆ ਜਾਵੇ, ਮੰਨ ਕੇ ਚੱਲ।
ਉਹ ਚੱਲ ਕੋਈ ਗੱਲ ਨਹੀਂ, ਠੀਕ ਆ, ਦਵਾਈ ਲੈ ਤਾਂ ਆਏ ਆਪਾਂ। ਹੁਣ ਆਪਾਂ ਐ ਸੋਚਣਾ, ਆਏ ਥੋੜੀ ਸੋਚਣਾ ਵੀ ਪਾਪਾ ਨਹੀਂ ਦਵਾ ਕੇ ਲੈ ਕੇ ਆਏ, ਕੋਈ ਨਹੀਂ ਦਵਾਈ ਆਪਾਂ ਲੈ ਆਏ।
ਰਿਪੋਰਟਾਂ ਸੰਭਾਲ ਕੇ ਰੱਖਿਓ।
ਠੀਕ ਆ। ਡਾਕਟਰ ਕਹਿੰਦੀ ਮੇਰੇ ਕੋਲ ਤੁਹਾਡੇ ਪਿੱਛੇ ਤੇ ਵੀ ਦੋ ਤਿੰਨ ਵਾਰ ਆਲੇ, ਤੁਸੀਂ ਜਾ ਕੇ ਆਏ ਤੇ ਪਤਾ ਨਹੀਂ।
ਮੈਂ ਨਹੀਂ ਗਿਆ ਉਹਦੇ ਕੋਲ, ਇੱਕ ਵਾਰ ਗਿਆ ਤਾਂ ਕਾਫੀ ਟਾਈਮ ਦੀ ਗੱਲ ਹੋ ਗਈ ਉਹ ਤਾਂ ਬਸ।
ਅੱਛਾ, ਬਸ ਫਿਰ ਇੱਕ ਅੱਧੀ ਵਾਰ ਜਾ ਆਏ ਤੁਹਾਡੇ ਮਗਰੋਂ ਵੀ।
ਹੋਰ ਕੀ।
ਚਲੋ ਠੀਕ ਆ, ਵੀ ਮਾਸੀ ਆ ਜਾਵੇ, ਮਾਸੀ ਨੇ ਵੀ ਪੁੱਛਣਾ ਜੀ, ਉਹ ਵੀ ਦੇਖਦੇ ਆ ਕਿਆ ਕਹਿੰਦੀ ਆ ਕੇ। ਉਸ ਤੋਂ ਬਾਅਦ ਜੀ ਅਸੀਂ ਪਹੁੰਚ ਗਏ ਜੀ ਪੋਲਟਰੀ ਫਾਰਮ ਦੇ ਵਿੱਚ, ਕਿਉਂਕਿ ਪਾਪਾ ਨੇ ਲੈ ਕੇ ਜਾਣਾ ਸੀ ਟਰੈਕਟਰ। ਕਣਕ ਵੱਢ ਹੋਣੀ ਹੈ ਜੀ ਸ਼ਾਇਦ ਰਾਤ ਨੂੰ ਜਾਂ ਕੱਲ੍ਹ ਨੂੰ। ਦੇਖਦੇ ਆ ਪਾਪਾ ਜੀ ਦਾ ਕਮਰਾ। ਸ਼ੋ ਫਿਰ ਤੂੰ ਤੁਰ ਕੇ ਆ ਜੀ, ਠੀਕ ਹੈ? ਮੈਂ ਚੱਲਦੀ ਆ, ਠੀਕ ਹੈ? ਕਿਉਂ ਇੱਥੇ ਕਿੱਥੇ? ਚੱਲ ਠੀਕ ਹੈ ਫਿਰ, ਚੰਗਾ, ਮੈਂ ਪਹਾੜ ਨੂੰ ਲੰਘ ਜਾਵਾਂ ਫਿਰ ਮੈਂ ਪੀਸ਼ ਤੈਤਲ ਤੈਤਲ ਵਜਾਣਾ ਇਹਨੇ, ਦੇਖ ਲਓ, ਦੇਖ ਲਓ, ਲੈ ਤੈਤਲ ਵਜਾਣਾ ਇਹਨੇ ਗੰਦੀ ਨੇ। ਠੀਕ ਹੈ, ਇੱਥੇ ਸਾਡਾ ਕੰਮ ਆਲਮੋਸਟ ਡਨ ਹੋਇਆ ਵਾ।
ਪੁੱਛੋ ਵੇ ਪਾਪਾ ਜੀ ਨੂੰ ਕਿੱਥੇ ਚਾਬੀ ਰੱਖੀ ਵੀ, ਅੰਦਰ ਨਾ ਰੱਖਤੀ ਹੋਵੇ। ਜਿਹੜੇ ਚਾਚੂ ਕਹਿੰਦੇ ਤਾਂ ਤਾਰ ਕਿੱਥੇ ਟੰਗ ਕੇ ਗਿਆ ਤਾਂ ਚਾਚਾ?
ਆ ਤੇਰੇ ਪੈਰਾਂ 'ਚ ਪਈ, ਦੇਖ।
ਅੱਛਾ, ਹਾਂ।
ਇਹ ਤਾਰ ਦਾ ਅੰਦਰ ਕਨੈਕਸ਼ਨ ਕਰਿਆ ਹੋਇਆ ਵੀ ਕਰੰਟ ਦਾ ਬਈਆਂ ਵਾਸਤੇ। ਕਰੰਟ ਨਾ ਲੱਗ ਜਾਵੇ ਕਿਤੇ। ਚੱਲ।
ਚਲੋ ਫਿਰ ਹੁਣ ਆਪਾਂ ਚੱਲੀਏ। ਚਲੋ ਜੀ, ਫਿਰ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ। ਸਾਡਾ ਛੋਟਾ ਜਿਹਾ ਸ਼ਹਿਜ਼ਾਦਾ ਜੀ, ਕੀ ਪੀਂਦੇ ਆ?
ਇਹ ਤਾਂ ਹੱਡਾਂ ਦੀ ਕੀ ਵੀਡੀਓ ਬਣਾਉਂਦੀ ਫੁੱਟ ਪਾਉਣ ਲੱਗੀ।
ਹੈਂ? ਕੀ ਕਾਹਦੇ ਚ ਕਾ ਪੀਣਾ?
ਸੁੱਖ ਦੀ
ਚਾਚੀ ਕਾ ਤਾਂ ਬਾਈ ਨਹੀਂ ਜੀ ਤੁਸੀਂ।
ਸੁੱਖ ਦੀ ਅੱਖ ਦੀ।
ਪੀ ਲਓ, ਪੀ ਲਓ, ਪੀ ਲਓ, ਪੀ ਲਓ। ਚਾਚੀ ਕਾ ਅਸੀਂ ਆਏ ਵੀਡੀਓ ਬਣਾਉਣੀ ਆ, ਪਤਾ ਕਾਤੇ? ਕਿਉਂਕਿ ਹੁਣ ਪਾਪਾ ਨੇ ਵੀਡੀਓ ਬਣਾਈ ਤੇ ਸਾਰੇ ਕਹਿੰਦੇ ਤੇ ਮੰਮੀ ਦੇ ਆਪਰੇਟ ਨਹੀਂ ਕਰਾਉਂਦੇ ਤੁਸੀਂ, ਮਤਲਬ ਦਿਖਾਉਂਦੇ ਨਹੀਂ। ਫਿਰ ਹੁਣ ਖੁਸ਼ਖਬਰੀ ਵੀ ਤਾਂ ਦੇਣੀ ਆ।
ਸਹੀ ਗੱਲ ਹੈ। ਸਤਿ ਸ੍ਰੀ ਅਕਾਲ ਜੀ।
ਜਿਉਂਦੀ ਰਹਿ।
ਕਿਆ ਕਹਿੰਦਾ ਡਾਕਟਰ?
ਡਾਕਟਰ ਕਹਿੰਦਾ ਠੀਕ ਆ।
ਡਾਕਟਰ ਨੇ ਦੱਸੀ ਆ ਸੰਦੀਪ ਦੀ ਘਾਟ, ਸੰਦੀਪ ਦੀ ਘਾਟ ਦੱਸੀ ਆ ਨਾ ਵੀ ਲਹੂ ਘੱਟ ਪੀਂਦੀ ਹੈ, ਕਹੋ ਥੋੜਾ ਜਿਹਾ ਜ਼ਿਆਦਾ ਪੀਏ ਕਰੇ। ਮੰਮੀ ਕਹੋ ਵੀ ਮਾਸੀ ਜੈਸਮੀਨ ਦੀ ਥੋੜਾ ਜਿਹਾ ਲਹੂ ਘੱਟ ਪੀਂਦੀ, ਜ਼ਿਆਦਾ ਪੀਆ ਕਰੇ।
ਹਾਂ, ਮੈਂ ਕਿਹਾ।
ਡੰਡਾ ਬੁੜਕਦਾ ਨਹੀਂ ਨਾ, ਬੁੜਕਣਾ ਚਾਹੀਦਾ।
ਮੰਮੀ ਦੇ ਕਾਤੇ ਭੜਕਾਉਂਗੀ ਦੇਖ।
ਮੰਮੀ ਦੇ ਕਾਹਤੇ ਬੁੜਕਾ?
ਫੇ ਮੰਮੀ ਨੂੰ ਕਿਹਾ ਹੈ, ਸਾਨੂੰ ਤਾਂ ਕਿਹਾ ਨਹੀਂ। ਸਾਨੂੰ ਥੋੜੀ ਕਿਹਾ ਕੋਈ ਘਾਟ, ਉਹ ਤਾਂ ਮੰਮੀ ਨੂੰ ਕਿਹਾ ਵੀ ਮੰਮੀ ਨੂੰ ਆਪਣੀ ਦਰਾਣੀ ਦੀ ਘਾਟ।
ਕਿਆ ਕਹਿੰਦਾ ਡਾਕਟਰ? ਸਿੱਧੀ ਜੀ ਗੱਲ ਦੱਸ।
ਇਹ ਦੇਤੀ ਦਵਾਈ ਉਹਨਾਂ ਨੇ, ਕਹਿੰਦੇ ਠੀਕ ਆ।
ਬਸ ਫਿਰ ਠੀਕ ਹੈ।
ਉਹਨਾਂ ਨੇ ਕਿਹਾ ਇੱਕ ਵਾਰੀ ਮਾਸੀ ਨੂੰ ਲੈ ਆਓ, ਅਸੀਂ ਫੇਰ ਦੇਖ ਲਾਂਗੇ। ਮਾਸੀ ਨਾਲ ਸਾਨੂੰ ਥੋੜਾ ਜਿਹਾ ਡਰ ਆ, ਅਸੀਂ ਧਿਆਨ ਨਾਲ ਦੇਖਾਂਗੇ। ਹੱਸ ਵੀ ਲਿਆ ਕਰ ਸੋਹਣੀਏ, ਸਾਡਾ ਕਿਹੜਾ ਟੈਕਸ ਲੱਗਦਾ ਹੱਸਣ ਨੂੰ।
ਮੈਨੂੰ ਨਾ
ਹੁਣ ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਚਾਚੇ ਨਾਲ ਝੜਪ ਪਈ ਆ, ਉਹ ਤਾਂ ਮੈਨੂੰ ਲੱਗਦੀ ਨਹੀਂ ਵਿਚਾਰਾ, ਉਹ ਤਾਂ ਖੂੰਜੇ ਲੱਗਿਆ ਉਧਰ ਵੀਡੀਓ 'ਚ।
ਟੈਕਸ ਲੱਗਦਾ ਵਿਚਾਰਾ। ਨਹੀਂ, ਉਹ ਕਣਕ ਵੱਢਣ ਚੱਲਿਆ।
ਆਹੋ ਫਿਰ ਤਾਂ ਹੀ ਤਾਂ ਫਟਾਫਟ ਵੀਡੀਓ ਦਾ ਨਿਬੇੜਦੇ ਹਾਂ।
ਮਸ਼ੀਨ ਆਉਣ ਲੱਗਿਆ ਮਸ਼ੀਨ।
ਚੱਲ ਵਧੀਆ।
ਹਾਂ ਹਾਂ, ਹੁਣ ਨਵਾਂ
ਚਲੋ ਜੀ ਫਿਰ ਠੀਕ ਆ, ਅਗਲੀ ਵੀਡੀਓ 'ਚ
ਇਹ
ਮੰਗਦੀ ਆ।
ਮਿਲਦੇ ਆ।
ਕਹਿੰਦੇ ਮੈਨੂੰ ਹੋਰ ਦੋ ਜੂਸ।
ਇਹ ਤਾਂ ਖਾਲੀ ਆ ਬੋਤਲ।
ਬਾਅਦ 'ਚ ਕੰਮ। ਪਹਿਲਾਂ ਇਹ ਦੱਸ, ਮੈਂ ਦਊਂਗੀ, ਮੈਂ ਪਹਾੜ ਨੂੰ ਜਾਵਾਂ?
ਨਾ।
ਬਸ।
ਕਾਈ ਖਾਣੀ ਆ ਹੁਣ ਤਾਂ ਪਹਾੜ ਪਹਾੜ ਤੇ ਜਾਨੀ ਆ।
ਹਾਂ, ਜਾਣਾ ਮੈਂ ਪਲੀਜ਼।
ਕਿ ਘਰੇ ਰਹਿਣਾ ਨਹੀਂ?
ਨਹੀਂ।
ਹਾਂ, ਸਹੁਰੇ ਭੇਜਾਂਗੇ ਕਿ ਤੈਨੂੰ ਅਸੀਂ ਕਿ ਜੀਜੇ ਕੋਲ
ਨਹੀਂ। ਲੈ, ਸਮਝ ਆਉਂਦੀ ਨਹੀਂ ਕੁਛ। ਲੈ
ਸੰਗ ਗਈ ਉਹ ਜੇ ਜੀਜਾ ਗਿਆ ਮੈਂ ਸਾਰੀ ਸੰਗ ਆ ਗਈ।
ਲੈ। ਅੱਛਾ ਚਲੋ ਫਿਰ ਠੀਕ ਆ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।